ਜਦੋਂ ਵਿਆਹ ਹੋਇਆ, ਵਿਆਹ ਹੋਣ ਤੋਂ ਬਾਅਦ ਜਿਨ੍ਹਾਂ ਨੇ ਸ਼ਾਦੀ ਕਰਵਾਈ, ਜਿਨ੍ਹਾਂ ਨੇ ਵਿਆਹ ਕਰਵਾਇਆ, ਉਹਨਾਂ ਵੱਲੋਂ ਧਮਕੀਆਂ ਆਉਂਦੀਆਂ ਰਹੀਆਂ ਨੇ ਵੀ ਆਹ ਤੁਹਾਡੇ ਕੋਲ ਕੁੜੀ ਨਹੀਂ ਰਹਿਣ ਦੇਣੀ।
ਤੇ
ਸ਼ੱਕ ਜੀ ਉਹਨਾਂ ਦੋਵਾਂ ਮੁੰਡਿਆਂ ਤੇ ਆ ਜਿਨ੍ਹਾਂ ਦੀਆਂ ਧਮਕੀਆਂ ਆਉਂਦੀਆਂ। ਕਰਨ ਗੋਪਾਲ ਸਿੰਘ ਦਾ ਮੁੰਡਾ, ਉਹਦੇ ਪਿੰਡ ਦਾ ਹੀ ਆ,
ਕਿਹੜੇ ਪਿੰਡ ਦੇ ਰਹਿਣ ਵਾਲੇ ਆ?
ਰਾਜੂ ਬੇਲਾ। ਹਾਂਜੀ,
ਧਮਕੀਆਂ ਸੰਬੰਧੀ ਕੋਈ ਦਰਖਾਸਤ ਦਿੱਤੀ ਤੁਸੀਂ ਪਹਿਲਾਂ?
ਦਿੱਤੀ ਹੈ ਜੀ। ਤਾਂ ਅੱਜ ਦਸ ਦਿਨ ਹੋ ਗਏ ਨੇ, ਐਸ ਐਸ ਪੀ ਦੇ ਦਿੱਤੀ ਆ।
ਕਿੱਥੇ? ਉਸ 'ਤੇ ਕੋਈ ਕਾਰਵਾਈ ਹੋਈ?
ਉਸ 'ਤੇ ਕਾਰਵਾਈ ਅਜੇ ਤੱਕ ਮੇਰੇ ਕੋਲ ਤਾਂ ਕੋਈ ਨਹੀਂ ਆਈ।
ਸਾਡੇ ਵਿਆਹ ਨੂੰ ਤਿੰਨ ਮਹੀਨੇ ਹੋ ਗਏ ਆ।
ਨਾ।
ਅੱਜ ਇਹ ਗੱਲ ਹੋਈ ਆ ਵੀ ਡੈਡੀ ਹੁਣੀ ਗਏ ਸੀ ਦਵਾਈ ਲੈਣ ਉਹਦੇ ਨਾਲ ਅਤੇ ਪਾਣੀ ਪੀਣ ਡੈਡੀ ਆਂਦੇ ਵੀ ਅਸੀਂ ਗਏ ਹਾਂ ਅਤੇ ਆਉਂਦਿਆਂ ਨੂੰ ਸਾਡੇ ਕੋਲ ਨਹੀਂ।
ਕੀ
ਬੀਤੀ ਅਠਾਰਾਂ ਜੁਲਾਈ ਨੂੰ ਕਾਹਨੂੰਵਾਨ ਦੇ ਸਰਕਾਰੀ ਹਸਪਤਾਲ 'ਚ ਸਹੁਰੇ ਨਾਲ ਦਵਾਈ ਲੈਣ ਆਈ ਨੂੰਹ ਹੋਈ ਗਾਇਬ। ਜਾਣਕਾਰੀ ਦਿੰਦਿਆਂ ਪੀੜਤ ਸੁਲੱਖਣ ਸਿੰਘ ਨੇ ਦੱਸਿਆ ਕਿ ਬੀਤੇ ਤਿੰਨ ਮਹੀਨੇ ਪਹਿਲਾਂ ਉਸ ਦੇ ਬੇਟੇ ਅਜੀਤ ਸਿੰਘ ਦਾ ਵਿਆਹ ਤਨਪ੍ਰੀਤ ਕੌਰ ਨਾਲ ਹੋਇਆ ਸੀ। ਉਸ ਸਮੇਂ ਤੋਂ ਹੀ ਵਿਚੋਲਿਆਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ ਕਿ ਅਸੀਂ ਇਸ ਨੂੰ ਇੱਥੇ ਨਹੀਂ ਰਹਿਣ ਦੇਵਾਂਗੇ। ਜਿਨ੍ਹਾਂ ਨੰਬਰਾਂ ਤੋਂ ਧਮਕੀਆਂ ਆਈਆਂ ਸਨ, ਉਹਨਾਂ ਨੰਬਰਾਂ ਸੰਬੰਧੀ ਉਹ ਐਸਐਸਪੀ ਗੁਰਦਾਸਪੁਰ ਨੂੰ ਦਰਖਾਸਤ ਵੀ ਦੇ ਚੁੱਕੇ ਹਨ। ਉਸ ਦਰਖਾਸਤ ਤੇ ਕੋਈ ਵੀ ਕਾਰਵਾਈ ਨਹੀਂ ਹੋਈ। ਉਹਨਾਂ ਦੱਸਿਆ ਕਿ ਅਠਾਰਾਂ ਜੁਲਾਈ ਨੂੰ ਉਹ ਕਾਹਨੂੰਵਾਨ ਦੇ ਸਰਕਾਰੀ ਹਸਪਤਾਲ ਦੇ ਵਿੱਚ ਆਪਣੀ ਨੂੰਹ ਤਨਪ੍ਰੀਤ ਕੌਰ ਦੇ ਨਾਲ ਦਵਾਈ ਲੈਣ ਲਈ ਜਾਂਦੇ ਹਨ ਤਾਂ ਉਹਨਾਂ ਦੀ ਨੂੰਹ ਉੱਥੋਂ ਗਾਇਬ ਹੋ ਜਾਂਦੀ ਹੈ। ਉਹਨਾਂ ਨੇ ਬੜੀ ਭਾਲ ਕੀਤੀ, ਲੇਕਿਨ ਉਹ ਕਿਤੇ ਵੀ ਨਹੀਂ ਮਿਲ ਸਕੀ। ਉਸ ਤੋਂ ਬਾਅਦ ਉਹਨਾਂ ਨੇ ਕਾਹਨੂੰਵਾਨ ਦੇ ਪੁਲਿਸ ਥਾਣੇ ਦਰਖਾਸਤ ਦੇ ਦਿੱਤੀ ਅਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਦੇ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਸਾਨੂੰ ਉਹਨਾਂ ਉੱਪਰ ਸ਼ੱਕ ਹੈ। ਉੱਥੇ ਹੀ ਗਾਇਬ ਹੋਈ ਮਹਿਲਾ ਦੇ ਪਤੀ ਅਜੀਤ ਸਿੰਘ ਨੇ ਦੱਸਿਆ ਕਿ ਤਿੰਨ ਮਹੀਨੇ ਪਹਿਲਾਂ ਸ਼ਾਦੀ ਹੋਣ ਤੋਂ ਬਾਅਦ ਲਗਾਤਾਰ ਧਮਕੀਆਂ ਮਿਲ ਰਹੀਆਂ ਸਨ। ਅਸੀਂ ਐਸਐਸਪੀ ਗੁਰਦਾਸਪੁਰ ਨੂੰ ਦਰਖਾਸਤ ਵੀ ਦਿੱਤੀ ਸੀ, ਪਰ ਕੋਈ ਵੀ ਇਨਸਾਫ ਨਹੀਂ ਮਿਲ ਸਕਿਆ। ਅਸੀਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹਾਂ। ਇਸ ਮਾਮਲੇ ਸੰਬੰਧੀ ਜਦ ਵਿਚੋਲੇ ਕਰਨਵੀਰ ਨਾਲ ਗੱਲ ਕੀਤੀ ਗਈ ਤਾਂ ਉਹ ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਨਕਾਰਦੇ ਨਜ਼ਰ ਆਏ। ਇਸ ਮਾਮਲੇ ਸੰਬੰਧੀ ਜਦ ਥਾਣਾ ਕਾਹਨੂੰਵਾਨ ਦੇ ਐਸਐਚਓ ਕੁਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਸ ਸੰਬੰਧੀ ਸਾਨੂੰ ਕੋਈ ਵੀ ਦਰਖਾਸਤ ਨਹੀਂ ਮਿਲੀ। ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਦੀ ਖਾਸ ਰਿਪੋਰਟ।
ਕੀ ਨਾਂ ਹੈ ਤੁਹਾਡਾ?
ਸੁਲੱਖਣ ਸਿੰਘ।
ਲਖਨ ਸਿੰਘ ਜੀ, ਕੀ ਮਾਮਲਾ ਹੋਇਆ?
ਮਾਮਲਾ ਜੀ ਮੇਰੀ ਨੂੰਹ ਆ, ਮੇਰਾ ਪੁੱਤਰ ਅਜੀਤ ਸਿੰਘ ਆ, ਉਹਦੀ ਘਰ ਵਾਲੀ।
ਜੀ। ਹੂੰ
ਜਦੋਂ ਵਿਆਹ ਹੋਇਆ, ਵਿਆਹ ਹੋਣ ਤੋਂ ਬਾਅਦ ਜਿਨ੍ਹਾਂ ਨੇ ਸ਼ਾਦੀ ਕਰਵਾਈ, ਜਿਨ੍ਹਾਂ ਨੇ ਵਿਆਹ ਕਰਵਾਇਆ, ਉਹਨਾਂ ਵੱਲੋਂ ਧਮਕੀਆਂ ਆਉਂਦੀਆਂ ਰਹੀਆਂ ਨੇ ਵੀ ਆਹ ਤੁਹਾਡੇ ਕੋਲ ਕੁੜੀ ਨਹੀਂ ਰਹਿਣ ਦੇਣੀ।
ਹੂੰ ਹੂੰ
ਅਤੇ ਅੱਜ ਉਹਨਾਂ ਨੇ ਫਿਰ ਉਹੀ ਕੰਮ ਕਰ ਦਿੱਤਾ। ਮੈਂ ਹਸਪਤਾਲ ਗਿਆ ਅਤੇ ਉੱਥੋਂ ਹੀ ਉਹ ਕੁੜੀ ਲੈ ਕੇ ਫਰਾਰ ਹੋ ਗਏ ਨੇ।
ਕੀ ਲੱਗਦਾ ਕੌਣ ਲੋਕ ਹੈ?
ਉਹ ਜਿਨ੍ਹਾਂ ਦੀਆਂ ਧਮਕੀਆਂ ਆਉਂਦੀਆਂ ਰਹੀਆਂ, ਜਿਨ੍ਹਾਂ ਨੇ ਰਿਸ਼ਤਾ ਕਰਾਇਆ ਸੀ, ਜਿਨ੍ਹਾਂ ਦੇ ਕੋਲ ਕੁੜੀ, ਸਾਨੂੰ ਤਾਂ ਉਹਨਾਂ 'ਤੇ ਸ਼ੱਕ ਆ।
ਹੂੰ ਧਮਕੀਆਂ ਸੰਬੰਧੀ ਕੋਈ ਦਰਖਾਸਤ ਦਿੱਤੀ ਤੁਸੀਂ ਪਹਿਲਾਂ?
ਹਾਂਜੀ, ਦਿੱਤੀ ਹੈ ਜੀ। ਤਾਂ ਅੱਜ ਦਸ ਦਿਨ ਹੋ ਗਏ ਨੇ, ਐਸ ਐਸ ਪੀ ਦੇ ਦਿੱਤੀ ਆ।
ਕਿੱਥੇ? ਉਸ 'ਤੇ ਕੋਈ ਕਾਰਵਾਈ ਹੋਈ?
ਉਸ 'ਤੇ ਕਾਰਵਾਈ ਅਜੇ ਤੱਕ ਮੇਰੇ ਕੋਲ ਤਾਂ ਕੋਈ ਨਹੀਂ ਆਈ।
ਅੱਛਾ ਜੀ।
ਅਤੇ ਦਰਖਾਸਤ ਦਿੱਤੀ ਐਸ ਐਸ ਪੀ ਦੇ, ਆਪ ਆਪਣੇ ਵੱਲੋਂ ਖੁਦ ਦੇ ਕੇ ਦਰਖਾਸਤ ਗਈ ਆ ਉਹ।
ਅੱਜ ਕਿੰਨਾ ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਵਿਆਹ ਨੂੰ ਤਿੰਨ ਕੁ ਮਹੀਨੇ ਹੋ ਗਏ ਨੇ, ਸਾਢੇ ਤਿੰਨ।
ਕੀ ਨਾਂ ਹੈ ਨੂੰ? ਪ੍ਰੀਤ।
ਨਾ ਪ੍ਰੀਤ।
ਨਵਪ੍ਰੀਤ।
ਹਾਂ,
ਤਾਂ ਅੱਜ ਕੀ ਘਟਨਾ ਵਾਪਰਦੀ ਹੈ?
ਅੱਜ ਹੀ ਦਵਾਈ ਲੈਣ ਗਏ ਹਾਂ, ਦਵਾਈ ਤੋਂ ਲੈ ਲੈ- ਲੈਣ ਗਏ ਹਾਂ ਤਾਂ ਉੱਥੋਂ ਹੀ ਬਸ।
ਤੁਹਾਡੀ ਨੂੰਹ ਤੁਹਾਡੇ ਨਾਲ ਸੀਗੀ?
ਹਾਂ, ਨਾਲ ਹੀ ਮੇਰੇ।
ਹੂੰ ਕਿੱਥੋਂ ਲੈਣ ਗਏ ਸੀ ਦਵਾਈ?
ਹਾਂਜੀ, ਸਰਕਾਰੀ ਹਸਪੀਟਲ ਗਏ ਹਾਂ।
ਤੇ ਕੀ ਉੱਥੇ ਕੀ ਵਾਪਰਦੀ, ਕੀ ਘਟਨਾ ਕੀ ਵਾਪਰਦੀ?
ਘਟਨਾ, ਮੈਂ ਬਾਹਰ ਗਿਆ ਪਾਣੀ ਪੀਣ ਵਾਸਤੇ ਅਤੇ ਉਹ ਮੇਰੇ ਆਉਂਦੇ ਨੂੰ ਉੱਥੋਂ ਲੱਭੀ ਨਹੀਂ ਮੁੜ ਕੇ ਮੈਨੂੰ ਹਸਪਤਾਲੋਂ।
ਹੂੰ ਹੂੰ ਇਸ ਸੰਬੰਧੀ ਦਰਖਾਸਤ ਦਿੱਤੀ ਹੈ?
ਹਾਂਜੀ, ਦਿੱਤੀ ਆ ਜੀ ਕਾਹਨੂੰਵਾਨ ਆਉਣਾ।
ਤੁਹਾਨੂੰ ਸ਼ੱਕ ਹੈ ਕਿਸ ਤੇ?
ਸ਼ੱਕ ਜੀ ਉਹਨਾਂ ਦੋਵਾਂ ਮੁੰਡਿਆਂ 'ਤੇ ਆ ਜਿਨ੍ਹਾਂ ਦੀਆਂ ਧਮਕੀਆਂ ਆਉਂਦੀਆਂ। ਕਰਨ ਗੋਪਾਲ ਸਿੰਘ ਦਾ ਮੁੰਡਾ, ਉਹਦੇ ਪਿੰਡ ਦਾ ਹੀ ਆ,
ਜੀ। ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਰਾਜੂ ਬੇਲਾ, ਅਤੇ ਇੱਕ ਲਾਹਵਤ ਕੋਈ ਤਰਨ ਤਾਰਨ ਦਾ ਦੱਸਦੇ ਨੇ, ਉਹਦੀਆਂ ਵੀ ਧਮਕੀਆਂ ਆਉਂਦੀਆਂ ਰਹੀਆਂ ਨੇ ਫੋਨ ਦੇ ਉੱਤੇ।
ਠੀਕ ਹੈ। ਹੂੰ। ਕੀ ਮੰਗ ਕਰੋਗੇ ਪੁਲਿਸ ਪ੍ਰਸ਼ਾਸਨ ਤੋਂ ਤੁਸੀਂ?
ਇਨਸਾਫ ਹੀ ਹੋਣਾ ਚਾਹੀਦਾ ਸਾਡੇ ਨਾਲ। ਹੁਣ ਤਾਂ ਅੱਗੇ ਤਾਂ ਅਸੀਂ ਗਰੀਬ ਆਦਮੀ ਹਾਂ, ਬੜਾ ਕਰਜ਼ਾ ਕੁਰਜ਼ਾ ਚੁੱਕ ਕੇ ਵਿਆਹ ਕੀਤਾ।
ਨਾਂ ਹੈ ਤੁਹਾਡਾ ਤੇ ਕੀ ਮਾਮਲਾ ਹੋਇਆ?
ਮੇਰਾ ਨਾਮ ਅਜੀਤ ਸਿੰਘ ਹੈ ਜੀ ਅਤੇ ਜੋ ਘਟਨਾ ਮੇਰੇ ਡੈਡੀ ਜੀ ਨੇ ਆਖੀ ਆ, ਉਹ ਗਲਤ ਹੋਈ ਆ ਅਤੇ ਮੈਨੂੰ ਨਹੀਂ ਪਤਾ, ਮੈਨੂੰ ਵੀ ਆਂਦੀ ਸੀ ਵੀ ਦਵਾਈ ਲੈਣ ਜਾਣਾ ਵਾ ਅਤੇ ਡੈਡੀ ਦਾ ਫੋਨ ਫਾਨ ਵੀ ਕਿਤੇ ਫੋਲ ਫਾਲ ਕੇ ਕਿਤੇ, ਮੈਨੂੰ ਨਹੀਂ ਪਤਾ ਵੀ ਗੱਲਬਾਤ ਕਿਸੇ ਨਾਲ ਹੋਈ ਆ ਕਿ ਨਹੀਂ ਹੋਈ।
ਹੂੰ ਹੂੰ
ਆਪਣੇ ਪ੍ਰੂਫ ਰਾਫ ਵੀ ਨਾਲ ਲੈ ਗਈ ਆ। ਅਤੇ
ਅਜੀਤ ਸਿੰਘ ਜੀ, ਕਿੰਨਾ ਚਿਰ ਵਿਆਹ ਨੂੰ ਹੋ ਗਿਆ ਤੁਹਾਡੇ ਨੂੰ ਤੇ ਤੁਹਾਡੀ ਪਤਨੀ ਦਾ ਕੀ ਨਾਂ ਹੈ?
ਸਾਡੇ ਵਿਆਹ ਨੂੰ ਤਿੰਨ ਮਹੀਨੇ ਹੋ ਗਏ ਆ।
ਨਾਂ ਕੀ ਹੈ ਪਤਨੀ?
ਤਨਪ੍ਰੀਤ ਉੱਦਾਂ ਪੱਕਾ ਨਾਂ ਸੀ ਉਹਦਾ ਅਤੇ ਜਦੋਂ ਵਿਆਹ ਕਰਵਾਇਆ, ਆਧਾਰ ਕਾਰਡ ਬਣਾਇਆ ਸੀ, ਉਹਦਾ ਨਾਂ ਨਵਪ੍ਰੀਤ ਲਿਖਾਇਆ ਗਿਆ ਸੀ।
ਹੂੰ ਹੂੰ ਕੀ ਗੱਲ ਹੁੰਦੀ ਅੱਜ?
ਹਾਂਜੀ।
ਅੱਜ ਕੀ ਗੱਲ ਹੋਈ ਹੈ?
ਅੱਜ ਇਹ ਗੱਲ ਹੋਈ ਆ ਵੀ ਡੈਡੀ ਹੁਣੀ ਗਏ ਸੀ ਦਵਾਈ ਲੈਣ ਉਹਦੇ ਨਾਲ ਅਤੇ ਪਾਣੀ ਪੀਣ ਡੈਡੀ ਆਂਦੇ ਵੀ ਅਸੀਂ ਗਏ ਹਾਂ ਅਤੇ ਆਉਂਦਿਆਂ ਨੂੰ ਸਾਡੇ ਕੋਲ ਨਹੀਂ ਸੀ।
ਅੱਛਾ। ਕੀ ਲੱਗਦਾ ਕੌਣ ਲੋਕ ਹੈ ਜਾਂ ਉੱਥੋਂ ਕਿਸੇ ਨੇ ਲਿਜਾ ਲੈ ਗਿਆ ਜਾਂ ਆਪ ਚਲੀ ਗਈ, ਕੀ ਲੱਗਦਾ ਤੁਹਾਨੂੰ?
ਸਾਨੂੰ ਤਾਂ ਇਹੋ ਹੀ ਲੱਗਦਾ ਜਿਨ੍ਹਾਂ ਨੇ ਧਮ ਜਿਹੜੇ ਧਮਕੀਆਂ ਦਿੰਦੇ ਸੀ ਉਹਨਾਂ ਨੇ ਖੜੀ ਹੋਏਗੀ।
ਕੌਣ ਲੋਕ ਸਨ ਧਮਕੀਆਂ ਦੇਣ ਵਾਲੇ?
ਪਿੰਡ ਦਾ ਹੀ ਮੁੰਡਾ ਸੀ ਅਤੇ ਬਾਹਰ ਤਰਨ ਤਾਰਨ ਪੱਟੀ ਦਾ ਸੀ ਜੀ।
ਅੱਛਾ ਜੀ।
ਹਾਂਜੀ।
ਕੀ ਮੰਗ ਕਰੋਗੇ? ਸ- ਅ, ਦਰਖਾਸਤ ਦਿੱਤੀ ਇਸ ਸੰਬੰਧੀ ਕੋਈ?
ਹਾਂਜੀ, ਦਰਖਾਸਤ ਕਾਹਨੂੰਵਾਨ ਦਿੱਤੀ ਅਤੇ ਇਨਸਾਫ ਜੋ ਕਿ ਹੁੰਦਾ।
ਠੀਕ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕਰਨਵੀਰ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਪੱਤਰਕਾਰ ਜਤਿੰਦਰ ਸੋਢੀ ਗੱਲ ਕਰ ਰਿਹਾ ਜੀ।
ਜੀ ਹੁਕਮ ਸਰ।
ਹਾਂਜੀ, ਇੱਕ ਨਾ ਅਜੀਤ ਸਿੰਘ ਆ ਅਤੇ ਇੱਕ ਸੁਲੱਖਣ ਸਿੰਘ ਨੇ ਉਹਨਾਂ ਦੇ ਫਾਦਰ, ਅਤੇ ਉਹਨਾਂ ਨੇ ਆਰੋਪ ਲਾਏ ਆ ਤੁਹਾਡੇ 'ਤੇ, ਉਹਨਾਂ ਦੀ ਨੂੰਹ ਜਿਹੜੀ ਦਵਾਈ ਲੈਣ ਗਿਆ ਗਾਇਬ ਹੋਈ ਕਾਹਨੂੰਵਾਨ ਦੇ ਸਰਕਾਰੀ ਹਸਪਤਾਲ ਸਾਹਮਣੇ, ਤਾਂ ਉਹ ਕਹਿੰਦੇ ਨੇ ਕਿ ਇਹਨਾਂ ਦੇ ਵੱਲੋਂ ਅਗਵਾ ਕੀਤੀ ਗਈ ਆ।
ਅਤੇ ਸਰ, ਮੈਂ ਤਾਂ ਜਿਸ ਦਿਨ ਇਹ ਵਾਰਦਾਤ ਹੋਈ, ਮੈਂ ਆਪਣੇ ਹੋਟਲ 'ਚ ਹਾਂ।
ਅੱਛਾ ਜੀ।
ਤੁਹਾਨੂੰ ਮੈਂ ਆਪਣੇ ਹੋਟਲ ਦੀ ਸੀ ਸੀ ਟੀ ਵੀ ਫੁਟੇਜ ਦੇ ਸਕਦਾ ਜੀ।
ਅੱਛਾ ਜੀ।
ਹਾਂਜੀ।
ਤੁਸੀਂ ਸਾਂਝੀ ਕਰ ਸਕਦੇ ਹੋ ਸਾਡੇ ਨਾਲ?
ਇਹ ਤੁਸੀਂ ਆ ਸਕਦੇ ਹੋ ਇੱਥੇ?
ਇਹ ਕਿੱਥੇ ਹੈ ਤੁਹਾਡਾ ਹੋਟਲ?
ਮੇਰਾ ਹੋਟਲ ਸਰ ਅੰਮ੍ਰਿਤਸਰ ਹੈ, ਦਰਬਾਰ ਸਾਹਿਬ ਦੇ ਬਿਲਕੁਲ ਨੇੜੇ।
ਅੱਛਾ ਜੀ, ਠੀਕ ਹੈ।
ਹਾਂਜੀ, ਜੇ ਤੁਸੀਂ ਮੈਨੂੰ ਮਾੜਾ ਜਿਹਾ।
ਚਲੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਸ ਪੱਖ ਦੇ ਵਿੱਚ ਜਿਹੜੇ ਆਰੋਪ ਲਾਏ ਗਏ ਨੇ ਤੁਹਾਡੇ ਉੱਤੇ?
ਉਹਦਾ ਸਰ ਇੱਦਾਂ ਹੈਗਾ ਕਿ ਦੇਖੋ, ਉਹਨਾਂ ਦਾ ਇਹ ਜਿਹੜੀ ਮੈਰਿਜ ਆ, ਉਹ ਮੈਂ ਮਤਲਬ ਉਸ ਕੁੜੀ ਦੀ ਮੈਰਿਜ ਮੈਂ ਕਰਵਾਈ ਸੀ।
ਹੂੰ।
ਮਤਲਬ ਇਹਨਾਂ ਨੇ ਇੱਥੇ ਆਪਣਾ ਦੇਖ ਦਿਖਾਵਾ ਕੀਤਾ ਸੀ ਕੁੜੀ ਦਾ ਆਪਣਾ ਬਟਾਲਾ ਦੇ।
ਅੱਛਾ ਜੀ।
ਉਸ ਤੋਂ ਬਾਅਦ ਇਹਨਾਂ ਨੇ ਆਪਣਾ ਦੇਖ ਦਿਖਾਵਾ ਕੀਤਾ, ਫਿਰ ਮੈਰਿਜ ਹੋਈ ਉਹਦੀ ਕੁੜੀ ਦੀ ਤੇ ਗੁਰਦੁਆਰਾ ਸਾਹਿਬ ਉਹਦਾ ਆਪਣਾ ਇੱਕ ਐਫੀਡੇਵਿਟ ਲਿਆ ਗਿਆ, ਕਿਉਂਕਿ ਉਹਦਾ ਪਿੱਛੇ ਕੋਈ ਨਹੀਂ ਸੀ ਹੈਗਾ।
ਹੂੰ। ਜੀ। ਜੀ।
ਐਫੀਡੇਵਿਟ ਲਿਆ ਗਿਆ ਕਿ ਮਤਲਬ ਆਪਦੀ ਮਰਜ਼ੀ ਦੇ ਨਾਲ ਉਹ ਮੈਰਿਜ ਕਰਵਾ ਰਹੀ ਹੈ।
ਹੂੰ।
ਠੀਕ ਹੈ ਜੀ, ਕਿਉਂਕਿ ਬਾਅਦ ਦੇ ਵਿੱਚ ਕੋਈ ਦਿੱਕਤ ਨਾ ਆਵੇ। ਫਿਰ ਉਹ ਹਾਂਜੀ
ਵਿਚੋਲੇ ਤੁਸੀਂ ਸੀ ਇਸ 'ਤੇ? ਵਿਚੋਲੇ ਤੁਸੀਂ ਸੀ?
ਹਾਂਜੀ ਹਾਂਜੀ।
ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਦਾ ਵਿਆਹ ਹੋਇਆ ਤੇ ਵਿਚੋਲਿਆਂ ਦੇ ਵੱਲੋਂ ਉਸ ਟਾਈਮ ਤੋਂ ਹੀ ਫੋਨ ਕਰਕੇ ਜਿਹੜੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਕਿ ਆਪਾਂ ਰਹਿਣ ਨਹੀਂ ਦੇਣਾ ਇੱਥੇ, ਇਸ ਤਰ੍ਹਾਂ ਦਾ ਹੈਗਾ ਸੀ ਕੁਛ?
ਉਹਦਾ ਸਰ ਉਹਨਾਂ ਕੋਲ ਐਫੀਡੇਵਿਟ, ਮਤਲਬ ਸੌਰੀ, ਰਿਕਾਰਡਿੰਗ ਵਗੈਰਾ ਕੁਛ ਹੋਊਗੀ, ਕਿਉਂਕਿ ਉਹਦੇ ਵਿੱਚ ਇੱਕ ਦੋ ਬਾਅਦ ਵਿੱਚ ਇਹਨਾਂ ਨੇ ਡਿਵੋਰਸ ਵੀ ਹੋ ਗਿਆ ਨਾ।
ਜੀ। ਅੱਛਾ ਜੀ, ਡਿਵੋਰਸ ਹੋ ਗਿਆ ਉਹਨਾਂ ਦਾ?
ਹਾਂਜੀ, ਡਿਵੋਰਸ ਹੋ ਗਿਆ। ਤੇ ਦੇਖੋ, ਡਿਵੋਰਸ ਹੋਇਆ ਜਿਹੜਾ ਉਹ ਆਪਣਾ ਜਿੱਦਾਂ ਮਤਲਬ ਪੰਚਾਇਤੀ ਹੁੰਦਾ ਨਾ ਕੋਈ, ਉਹ ਹੋਇਆ, ਉਹਦੇ ਕਾਗਜ਼ ਵੀ ਮੈਂ ਤੁਹਾਨੂੰ ਅਵੇਲੇਬਲ ਕਰਾ ਦੂੰਗਾ।
ਜੀ। ਅੱਛਾ ਜੀ।
ਤੇ ਡਿਵੋਰਸ ਹੋਣ ਤੋਂ ਬਾਅਦ ਜੋ ਵੀ ਕੁਛ ਹੋਇਆ, ਡਿਵੋਰਸ ਹੋ ਗਿਆ।
ਹੂੰ।
ਹੁਣ ਦੇਖੋ, ਵਿਚੋਲਾ ਨੇ ਜੇ ਵਿਚੋਲਿਆਂ ਨੇ ਮੈਰਿਜ ਕਰਵਾਈ ਨਹੀਂ, ਉਹਨਾਂ ਦੇ ਵਿੱਚ ਕੁਛ ਹੋ ਰਿਹਾ, ਮਤਲਬ ਵਿਚੋਲੇ ਦਾ ਕੰਮ ਤਾਂ ਸਿਰਫ ਇੱਕ ਉਹਨਾਂ ਦਾ ਦਿਖਾਤਾ ਆਪ ਜਿਨ੍ਹਾਂ ਨੇ ਮੈਰਿਜ ਕਰਵਾ ਲਈ, ਠੀਕ ਹੈ, ਤੇ ਉਹਨਾਂ ਦਾ ਕੰਮ ਖਤਮ ਹੈ ਨਾ ਜੀ।
ਹੂੰ। ਜੀ। ਜੀ।
ਉਸ ਤੋਂ ਬਾਅਦ ਇਹਨਾਂ ਦੇ ਘਰ ਕੋਈ ਆਪਣੀ ਗੱਲਬਾਤ ਹੁੰਦੀ ਰਹੀ, ਜੋ ਵੀ ਆ, ਉਹ ਬਾਰ-ਬਾਰ ਉਹਨਾਂ ਨੇ ਮਤਲਬ ਲੜਕੀ ਨੇ ਕਹਿਣਾ ਕਿ ਮਤਲਬ ਆਹ ਹੋ ਗਿਆ, ਜਾਂ ਮਤਲਬ ਉਹਨਾਂ ਕੁੜੀ ਨੇ ਵੀ ਆਰੋਪ ਲਾਏ ਆਪਣੇ ਸਹੁਰਾ ਸਾਹਿਬ ਤੇ ਕਿ ਮਤਲਬ ਮੈਨੂੰ ਗਲਤ ਦੇਖਦੇ ਆ ਜਾਂ ਐਵੇਂ ਕਰਕੇ, ਠੀਕ ਹੈ।
ਹੂੰ। ਹੂੰ। ਹੂੰ ਹੂੰ।
ਹੋ ਸਕਦਾ ਇਹ ਗਲਤ ਵੀ ਹੋਣਾ, ਉਹ ਉਹਨਾਂ ਦਾ ਘਰ ਦਾ ਮੈਟਰ, ਹੁਣ ਆਪਾਂ ਮੂੰਹ ਦੇ ਨਾਲ ਕਿਸੇ ਤੇ ਆਰੋਪ ਲਾ ਦਈਏ ਤੇ ਉਹ ਮੰਨੇ ਨਹੀਂ ਜਾ ਸਕਦੇ।
ਜੀ। ਬਿਲਕੁਲ ਜੀ। ਇਸੇ ਕਰਕੇ ਆਪ ਜੀ ਦਾ ਪੱਖ ਜਾਣ ਰਹੇ ਹਾਂ ਕਿ ਤੁਹਾਡੇ 'ਤੇ ਆਰੋਪ ਲਾਏ ਗਏ ਕਿ ਤੁਸੀਂ ਉਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ, ਤਾਂ ਹੀ ਮੈਂ ਕਾਲ ਕੀਤੀ ਸੀ ਤੁਹਾਨੂੰ।
ਮੈਂ ਜੀ ਉਹ ਤੁਹਾਨੂੰ ਇਹੀ ਗੱਲ ਦੱਸਤੀ ਹੈ, ਤੇ ਅਸੀਂ ਜੀ ਇਹਦਾ ਕਰਵਾਇਆ ਸੀ ਆਪਣਾ ਵਿਆਹ ਕਰਵਾਇਆ, ਉਸ ਤੋਂ ਬਾਅਦ ਡਿਵੋਰਸ ਕਰਾਤਾ।
ਹੂੰ। ਅੱਛਾ ਜੀ।
ਡਿਵੋਰਸ ਕਰਾਉਣ ਤੋਂ ਬਾਅਦ ਸਾਡੀ ਗੱਲ ਹੁਣ ਦੇਖੋ, ਕਰਵਾਇਆ ਵਿਆਹ ਕਰਾਤਾ, ਇਹਨਾਂ ਨੇ ਨਹੀਂ ਨਿਭੀ, ਠੀਕ ਹੈ, ਡਿਵੋਰਸ ਹੋ ਗਿਆ।
ਹੂੰ ਹੂੰ।
ਡਿਵੋਰਸ ਹੋਣ ਤੋਂ ਬਾਅਦ ਇਹਨਾਂ ਨੇ ਉਸ ਲੜਕੀ ਨੇ ਵੀ ਦੋ ਚਾਰ ਮਤਲਬ ਪੰਜ ਸੱਤ ਦਿਨ ਬਾਅਦ ਇਹਨਾਂ ਨੂੰ ਕਾਲ ਕੀਤੀ ਕਿ ਮੈਂ ਤੁਹਾਡੇ ਕੋਲ ਆਉਣਾ ਚਾਹੁੰਦੀ ਹਾਂ।
ਹੂੰ ਹੂੰ।
ਦੇਖੋ, ਜਦੋਂ ਮੰਨ ਲਓ ਉਹਨੇ ਤੁਹਾਨੂੰ ਦੁਬਾਰਾ ਕਾਲ ਕੀਤੀ ਹੈ, ਦੇਖੋ ਕਿਸੇ ਦਾ ਘਰ ਵਾਸਤੇ ਤੇ ਵਧੀਆ ਗੱਲ ਹੈ।
ਹੂੰ।
ਜੇ ਕਾਲ ਕੀਤੀ ਤੇ ਇਹਨਾਂ ਨੂੰ ਉਸ ਟਾਈਮ ਤੇ ਥੋੜ੍ਹਾ ਜਿਹਾ ਵੇਟ ਕਰਨਾ ਚਾਹੀਦਾ ਸੀ, ਆਪਣੇ ਪਿੰਡ ਦੇ ਮੋਹਤਬਰ ਸੱਜਣ ਪਲੱਸ ਚਾਰ ਬੰਦੇ ਲੈ ਕੇ ਜਾਂਦੇ, ਉਹਨੂੰ ਲੈ ਕੇ ਪੰਚਾਇਤ 'ਚ ਬਿਠਾਉਂਦੇ ਜਾਂ ਪੁਲਿਸ ਸਟੇਸ਼ਨ ਬਣਾਉਂਦੇ ਤੇ ਉਹਨੂੰ ਪੂਰਾ ਵੈਰੀਫਾਈ ਕਰਦੇ ਵੀ ਹਾਂ ਵੀ ਦੁਬਾਰਾ ਆਉਣਾ ਚਾਹੁੰਦੀ ਆ, ਜੇ ਤੂੰ ਜਾਂਦੀ ਆ ਕਿਤੇ ਜਾਂ ਕੁਛ ਵਾ ਉਹਦੇ ਵਿੱਚ ਕੀ ਹੋ, ਮਤਲਬ ਕੁਛ ਵੀ ਕਰਕੇ ਮਤਲਬ ਉਹਨੂੰ ਸੈਕਰੀਫਾਈ ਕਰਦੇ ਵੀ ਪੂਰਾ ਉਹਨੂੰ ਆਪਣਾ, ਸੌਰੀ ਮੈਨੂੰ ਥੋੜ੍ਹਾ ਬੋਲਣ 'ਚ ਦਿੱਕਤ ਹੋਣੀ ਹੈ, ਕਿ ਉਹਨੂੰ ਪੂਰੀ ਤਰ੍ਹਾਂ ਸੈਟਿਸਫਾਈ ਕਰਕੇ ਤੇ ਫਿਰ ਆਪਣੇ ਘਰ ਲਿਆਉਂਦੇ।
ਹੂੰ। ਹੂੰ ਹੂੰ। ਹੂੰ ਹੂੰ ਹੂੰ। ਅੱਛਾ, ਡਿਵੋਰਸ ਹੋਣ ਤੋਂ ਬਾਅਦ ਉਹ ਫੇਰ ਉਹਨਾਂ ਦੇ ਘਰੇ ਆ ਜਾਂਦੀ ਹੈ?
ਠੀਕ ਹੈ ਜੀ। ਹਾਂਜੀ, ਉਹ ਇਹ ਆਪ ਦੀ ਮਰਜ਼ੀ ਨਾਲ ਲਿਆਏ, ਉਹ 'ਚ ਸਾਨੂੰ ਇਹਨਾਂ ਨੇ ਪੁੱਛਿਆ ਨਹੀਂ ਜਾਂ ਕੁਛ ਵੀ ਆ।
ਠੀਕ ਹੈ। ਹੂੰ ਹੂੰ।
ਅਸੀਂ ਇਹਨਾਂ ਨੂੰ ਉਸੇ
ਹੁਣ ਤੁਹਾਨੂੰ ਕੋਈ ਜਾਣਕਾਰੀ ਹੈਗੀ ਹੈ ਜਿਸ ਦਿਨ ਦੀ ਮਤਲਬ ਕਿ ਗਈ ਆ ਅਠਾਰਾਂ ਤਰੀਕ ਦੀ, ਉਸ ਤੋਂ ਬਾਅਦ ਤੁਹਾਨੂੰ ਕੁਝ ਪਤਾ ਲੱਗਾ ਜਾਂ ਚਲੇ ਗਈ ਜਾਂ ਤੁਹਾਡੇ ਨਾਲ ਪਰਿਵਾਰ ਨੇ ਸੰਪਰਕ ਕੀਤਾ ਹੋਵੇ ਇਸ ਤਰ੍ਹਾਂ?
ਨਹੀਂ, ਪਰਿਵਾਰ ਨੇ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ ਜੀ, ਸਾਡੇ ਆਪਣੇ ਆ, ਸਾਡੇ ਪਿੰਡ ਦੇ ਆ।
ਅੱਛਾ ਜੀ।
ਜੇ ਇੱਦਾਂ ਦੀ ਕੋਈ ਗੱਲ ਹੋਈ ਸੀ, ਦੇਖੋ ਅਸੀਂ ਕੋਈ ਬਾਹਰ ਦੇ ਤਾਂ ਨਹੀਂ ਹੈਗੇ ਜਾਂ ਕੋਈ ਹੋਰ ਪਿੰਡ ਦੇ ਹੋਏ, ਇਹਨਾਂ ਨੂੰ ਚਾਹੀਦਾ ਸੀ ਸਾਡੇ ਨਾਲ ਗੱਲ ਕਰਦੇ।
ਠੀਕ ਹੈ। ਅੱਛਾ ਜੀ। ਹੂੰ ਹੂੰ। ਜੀ।
ਠੀਕ ਹੈ ਜੀ, ਆਪਾਂ ਪਿੰਡ ਦੇ ਹੀ ਆ, ਸਾਨੂੰ ਗੱਲ ਕਰਦੇ ਵੀ ਇੱਦਾਂ ਉਹ ਕੁੜੀ ਆਈ ਸੀ।
ਹੂੰ
ਹੁਣ ਦੇਖੋ, ਜਦੋਂ ਇਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਲਿਆਂਦੀ, ਮੈਂ ਇਹਨਾਂ ਨੂੰ ਕਿਹਾ ਵੀ, ਮੈਂ ਕਿਹਾ ਵੀ ਉਹ ਜੇ ਆਈ ਆ ਉਹਦਾ ਕੋਈ ਮਕਸਦ ਹੋ ਸਕਦਾ, ਕਿਉਂਕਿ ਉਹਦਾ ਇੱਥੇ ਕੁਛ ਗੱਲਾਂ ਹੋਈ ਸੀ ਮੇਰੇ ਹੋਟਲ ਦੇ ਉੱਪਰ ਹੀ, ਮੈਂ ਉਸ ਦਿਨ ਆਪਣੇ ਪਿੰਡ ਸੀ।
ਹੂੰ ਹੂੰ
ਇਹਨਾਂ ਨੂੰ ਰਾਤ ਮੈਂ ਕਾਲ ਵੀ ਕੀਤੀ ਕਿ ਉੱਥੇ ਇੱਦਾਂ ਕਰਕੇ ਹੋ ਰਹੀ ਆ, ਤੇ ਉਹ ਕੁੜੀ ਕਹਿਣ ਡਈ ਆ ਕਿ ਮੈਂ ਵਾਪਸ ਇੱਥੇ ਆਪਣਾ ਇਹਨਾਂ ਦਾ ਜਿੰਨਾ ਮੇਰਾ ਵਿਆਹ ਹੋਇਆ ਮੈਂ ਉੱਥੇ ਜਾਣਾ।
ਹੂੰ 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 ਹੂੰ।
ਠੀਕ ਹੈ ਜੀ, ਡਿਵੋਰਸ ਹੋ ਗਿਆ, ਉਸ ਤੋਂ ਬਾਅਦ ਤਾਂ ਕੋਈ ਮਤਲਬ ਨਹੀਂ ਹੈਗਾ ਜਾਣ ਦਾ।
ਬਿਲਕੁਲ ਜੀ।
ਠੀਕ ਹੈ ਜੀ, ਉਹ ਇਹ ਕਹਿੰਦਾ ਕਿ ਅਸੀਂ ਮਤਲਬ ਇਹਨਾਂ ਨੇ ਮੈਨੂੰ ਨਹੀਂ ਦੱਸਿਆ, ਕਹਿੰਦੇ ਠੀਕ ਆ ਕੋਈ ਗੱਲ ਨਹੀਂ, ਅਸੀਂ ਦੇਖ ਲਾਂਗੇ।
ਹੂੰ
ਅਗਲੇ ਦਿਨ ਸੁਬਾਹ ਇਹ ਚੱਲ ਗਏ ਆ, ਮਤਲਬ ਮੈਂ ਗਿਆ ਹੋਇਆ ਸੀ ਇਹਨਾਂ ਦੇ ਘਰੇ ਵੀ ਮਤਲਬ ਜੋ ਗੱਲ ਹੋਈ ਮੈਂ ਵੀ ਚਲੋ ਬੈਠ ਕੇ ਸਾਹਮਣੇ ਸਾਹਮਣੇ ਗੱਲ ਕਰਦੇ ਵੀ ਆਹ ਗੱਲ ਹੋਈ ਆ।
ਹੂੰ
ਇਹ ਚੱਲ ਗਏ ਹੋਏ ਸੀ, ਆਪਣੀ ਮਰਜ਼ੀ ਦੇ ਨਾਲ ਲੈ ਕੇ ਆਏ ਆ, ਉਹਦੇ ਵਿੱਚ ਸਾਡਾ ਕੋਈ ਰੋਲ ਨਹੀਂ ਹੈਗਾ।
ਹੂੰ।
ਠੀਕ ਹੈ ਜੀ, ਆਪਾਂ ਮੈਰਿਜ ਕਰਵਾਈ ਸੀ, ਡਿਵੋਰਸ ਕਰਾਤਾ, ਸਾਡਾ ਕੰਮ ਖਤਮ। ਉਸ ਤੋਂ ਬਾਅਦ ਇਹ ਆਪ ਲੈ ਕੇ।
ਕਰਨਵੀਰ ਜੀ, ਰੋਕਣਾ ਚਾਹਾਂਗਾ, ਲਾਸਟ ਸਵਾਲ, ਕਿਵੇਂ ਦੇਖਦੇ ਹੋ ਜਿਹੜੇ ਤੁਹਾਡੇ ਉੱਤੇ ਆਰੋਪ ਲਗਾਏ ਗਏ ਨੇ?
ਸਰ ਬਿਲਕੁਲ ਗਲਤ ਹੈ ਜੀ,
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ।
ਕਿਉਂਕਿ ਦੇਖੋ ਉਹਦੇ ਵਿੱਚ ਇੱਕ ਮਿੰਟ ਸਰ ਮੈਂ ਬੋਲ ਸਕਦਾ?
ਜੀ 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 ਬੋਲੋ।
ਉਹਦੇ ਵਿੱਚ ਦੇਖੋ ਇਹਨਾਂ ਦੀ ਇਹ ਗੱਲ ਹੈਗੀ ਹੈ ਕਿ ਜਦੋਂ ਇਹ ਦੁਬਾਰਾ ਲੈ ਕੇ ਆਏ ਆ, ਇਹਨਾਂ ਨੇ ਆਪਦੀ ਮਰਜ਼ੀ ਨਾਲ ਲਿਆਂਦੀ, ਸਾਨੂੰ ਉਹਦੇ ਵਿੱਚ ਇਹਨਾਂ ਨੇ ਪੁੱਛਿਆ ਨਹੀਂ ਕੁਛ ਨਹੀਂ।
ਹੂੰ ਹੂੰ।
ਅਸੀਂ ਵਿਆਹ ਕਰਵਾਇਆ, ਡਿਵੋਰਸ ਕਰਾਇਆ, ਸਾਡੀ ਗੱਲ ਖਤਮ। ਇਹਨਾਂ ਨੂੰ ਅਸੀਂ ਕਿਹਾ ਤੁਸੀਂ ਅੱਜ ਤੋਂ ਬਾਅਦ ਲੈ ਜੇ ਉਹਨੂੰ ਲੈ ਕੇ ਚੱਲੇ ਹੋ, ਉਹਦੀ ਜ਼ਿੰਮੇਵਾਰੀ ਤੁਹਾਡੀ ਆ, ਮੁੜ ਕੇ ਤੁਸੀਂ ਆਪਦਾ ਜੋ ਵੀ ਕੁਛ ਹੋਏਗਾ ਉਹਦੇ ਤੁਸੀਂ ਆਪ ਜ਼ਿੰਮੇਵਾਰ ਹੋਵੋਗੇ।
ਠੀਕ ਹੈ। ਹੂੰ। ਠੀਕ ਹੈ ਸਰ।
ਠੀਕ ਹੈ ਜੀ, ਇਹਨਾਂ ਨੇ ਸਾਨੂੰ ਪੁੱਛਿਆ ਨਹੀਂ, ਇਹ ਆਪ ਦੇ ਆਪ ਜ਼ਿੰਮੇਵਾਰ ਹੈਗੇ ਜੀ।
ਠੀਕ ਹੈ ਜੀ। ਠੀਕ ਹੈ ਸਰ, thank you.
ਬਾਕੀ ਜਿਹੜਾ ਕਹਿੰਦੇ ਆ ਕਿ ਮਤਲਬ ਅਗਵਾ ਕੀਤੀ ਜਾਂ ਕੁਛ ਵੀ ਆ, ਮੈਂ ਆਪਦੀ ਲੋਕੇਸ਼ਨ 'ਤੇ ਹੈਗਾ ਜੀ, ਪਲੱਸ ਮੈਂ ਤੁਹਾਨੂੰ ਸੀ ਸੀ ਟੀ ਵੀ ਫੁਟੇਜ ਜਿਹੜੀ ਹੈਗੀ ਆ, ਜੇ ਤੁਸੀਂ ਆ ਸਕਦੇ ਹੋ ਤਾਂ ਮੈਂ ਤੁਹਾਨੂੰ ਅਵੇਲੇਬਲ ਕਰਾ ਦੂੰਗਾ।
ਹੂੰ ਹੂੰ ਆਉਣਾ ਪੋਸੀਬਲ ਨਹੀਂ ਹੈ, ਜੇ ਤੁਸੀਂ ਸਾਂਝੀ ਕਰ ਸਕਦੇ ਹੋ ਤਾਂ ਠੀਕ ਹੈ, ਜੇ ਤੁਹਾਡੇ ਕੋਲ ਕੁਛ ਵੀ ਹੈਗਾ।
ਮੈਨੂੰ ਦੇਖੋ, ਮੈਨੂੰ ਤਰੀਕ ਤੇ ਸਮਾਂ ਉਹ ਤੁਸੀਂ ਕਨਫਰਮ ਕਰਵਾ ਦਿਓ WhatsApp ਜਾਂ ਉੱਦਾਂ, ਮੈਂ ਤੁਹਾਨੂੰ ਆਪਣੇ ਇੱਥੇ ਸੀ ਸੀ ਟੀ ਵੀ ਫੁਟੇਜ ਜਿਹੜੀ ਕਢਾ ਕੇ ਦੇ ਦਿੰਦਾ।
ਹੂੰ ਜੀ। ਜੀ। ਠੀਕ ਹੈ।
Okay, thank you.
Okay, thank you.
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ, ਠੀਕ ਹੋ?
ਠੀਕ ਆ।
ਮੈਂ ਕਿਹਾ ਅਠਾਰਾਂ ਤਰੀਕ ਨੂੰ ਇੱਕ ਵਿਆਹੁਤਾ ਗਾਇਬ ਹੋਈ ਸੀ ਸਰਕਾਰੀ ਹਸਪਤਾਲ ਦੇ ਸਾਹਮਣਿਓਂ।
ਕੀ ਹੋਈ?
ਗਾਇਬ ਹੋਈ ਸੀ ਇੱਕ, ਸਹੁਰੇ ਨਾਲ ਦਵਾਈ ਲੈਣ ਆਈ ਨੂੰਹ ਜਿਹੜੀ
ਕਿੱਥੇ?
ਇੱਥੇ ਕਾਹਨੂੰਵਾਨ।
ਨਹੀਂ ਨਹੀਂ, ਸਾਡੇ ਕੋਲ ਹੈ ਨਹੀਂ।
ਨਹੀਂ, ਦਰਖਾਸਤ ਉਹਨਾਂ ਕਿਹਾ ਦਿੱਤੀ ਹੈ, ਤਿੰਨ ਚਾਰ ਦਿਨ ਹੋ ਗਏ, ਕਹਿੰਦੇ ਕੋਈ ਕਾਰਵਾਈ ਨਹੀਂ ਕੀਤੀ ਗਈ।
ਨਹੀਂ ਨਹੀਂ, ਕੋਈ ਦਰਖਾਸਤ ਨਹੀਂ ਦਿੱਤੀ।
ਅੱਛਾ, ਤੁਹਾਡੇ ਕੋਲ ਦਰਖਾਸਤ ਹੀ ਨਹੀਂ ਆਈ?
ਨਾ ਨਾ।
ਅੱਛਾ, ਚਲੋ ਠੀਕ ਹੈ, ਉਹਨਾਂ ਨੇ ਤਾਂ ਦੱਸਿਆ, ਕਹਿੰਦੇ ਕਿ ਦਰਖਾਸਤ ਅਠਾਰਾਂ ਤਰੀਕ ਦੀ ਦੇ ਦਿੱਤੀ ਗਈ ਆ।
ਨਹੀਂ ਨਹੀਂ, ਕੋਈ ਦਰਖਾਸਤ ਨਹੀਂ।
ਠੀਕ ਹੈ ਸਰ।